ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜੇਲ੍ਹ 'ਚ ਨਜ਼ਰਬੰਦ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਦੀ ਰਿਹਾਈ ਮਸਲੇ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਦਿੱਲੀ ਸਰਕਾਰ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਰੈਗੂਲਰ ਜ਼ਮਾਨਤ ਵਾਲੀ ਫਾਈਲ ਨੂੰ ਦਰਕਿਨਾਰ ਕਰਨਾ ਬੇहद ਮੰਦਵਾਗਾ ਵਰਤਾਰਾ ਉੱਥੇ ਹੀ ਦਿੱਲੀ ਸਰਕਾਰ ਦਾ ਚਿਹਰਾ ਬੇਨਕਾਬ ਹੋਇਆ ਤੇ ਸਿੱਖਾਂ ਪ੍ਰਤੀਨਿਤੀ ਵੀ ਸਪਸ਼ਟ ਹੋ ਗਈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣੇ ਸਿਆਸੀ ਹਿੱਤਾਂ ਦੇ ਲਈ ਪੰਜਾਬ ਵਿੱਚ ਆ ਕੇ ਵੀ ਲੋਕਾਂ ਨੂੰ ਗੁੰਮਰਾਹ ਕੀਤਾ। ਹਾਂਜੀ ਕਾਲ ਬੰਗਾ ਦੇ ਮਸਲੇ ਦੇ ਵਿੱਚ ਜਿਹੜੀ ਰਿਪੋਰਟ ਭੇਜੀ ਹੈ ਸ਼੍ਰੀ ਕਲਤਖ ਸਾਹਿਬ ਉਹ ਕਿਸ ਨਤੀਜੇ ਤੇ ਪਹੁੰਚੀ ਹੈ ਦੇਖੋ ਕਾਲ ਸਿੰਘ ਸਾਹਿਬ ਸ਼੍ਰੀ ਕਲਤਖ ਸਾਹਿਬ ਵੱਲੋਂ ਉਹ ਜਿਹੜੀ ਰਿਪੋਰਟ ਸੀ ਉਹ ਰਿਪੋਰਟ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਕੋ ਹோம் ਭਵਿਕ ਹੋਣਾ ਬੀਆ ਉਹਨਾਂ ਨੂੰ ਸਿੱਧੇ ਤੌਰ ਤੇ ਉਹਦੇ ਲਈ ਉਤਰਵਾਇਕ ਦੋਸ਼ੀ ਜਿਹੜਾ ਹੈ ਉਹ ਕਰਾ ਲਿਆ ਮੈਂ ਕੱਲ ਨੂੰ ਇਕੰਬਰਸਰ ਮੀਟਿੰਗ ਕਰਕੇ ਇਹਦੇ ਬਾਰੇ ਅਸੀਂ ਕਹਾ ਕੀ ਅਗਲੀ ਰੂਪਰੇਖਾ ਲਿਕਣੀ ਆ ਕੋਈ ਇਕੱਠ ਸੱਦਣਾ ਜਾਂ ਕੀ ਕਰਨਾ ਉਹ ਕੱਲ ਨੂੰ ਉੱਥੇ ਬੈਠ ਕੇ ਅੰਮ੍ਰਿਤਸਰ ਕਰੂੰਗਾ ਸੋ ਅਸੀਂ ਕਾਦੇ ਹੀ ਰੌਲਾ ਇਸ ਗੱਲ ਦਾ ਪਾਉਂਦੇ ਸੀ ਕਿ ਸਰਕਾਰ ਨਾ ਤਾਂ ਆਪ ਕੋਈ ਉੱਤਰ ਦੇ ਰਹੀ ਹੈ ਤੇ ਨਾ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਕੋਈ ਉੱਤਰ ਦੇ ਰਹੀ ਹੈ ਮੈਂ ਇਹ ਗੱਲ ਜ਼ੋਰ ਦੇ ਕੇ ਕਹਿ ਸਕਦਾ ਜੇ ਕੋਈ ਹੋਰ ਸਰਕਾਰ ਹੁੰਦੀ ਤਾਂ ਸ਼ਾਇਦ 2 ਮਹੀਨੇ ਉੱਤੇ 3 ਮਹੀਨੇ ਪਹਿਲੇ ਬੜੇ ਬੜੇ ਤੇ ਧਰਨੇ ਪੱਦਰ ਦੇ ਧਰਨੇ ਲੱਗੇ ਹੁੰਦੇ ਪਰ ਕਈ ਵਾਰੀ ਅਸੀਂ ਸੌੜੇ ਹਿੱਤਾਂ ਲਈ ਸਾਰਾ ਕੁਝ ਬਰਦਾਸ਼ਤ ਕਰ ਦਿੰਨੇ ਆ ਸੋ ਇਹ ਗੰਭੀਰ ਮਸਲਾ ਆ ਜਿਹੜਾ ਗੁਰੂ ਘਰ ਦੇ ਉੱਤੇ ਫਾਇਰਿੰਗ ਕਰਨੀ ਮੈਨੂੰ ਇੱਕ ਦਿਨ ਇੱਕ ਬੰਦਾ ਕੋਈ ਸਵਾਲ ਕਰਦਾ ਸੀ ਕਿ ਜੀ ਉੱਥੇ ਅੰਦਰੋਂ ਫਾਇਰਿੰਗ ਹੋਈ ਮੈਂ ਕਿਹਾ ਚੱਲ ਮੈਂ ਜੇ ਤੇਰੀ ਗੱਲ ਮੰਨ ਵੀ ਲਵਾਂ ਤੇ ਝੱਲੇ ਬਾਹਰੋਂ ਫਾਇਰਿੰਗ ਐਡਮਿਨਿਸਟ੍ਰੇਸ਼ਨ ਨੇ ਕੰਮ ਹੀ ਉਹਦੀ ਕਿਸੇ ਨੇ ਮਨਜ਼ੂਰੀ ਦੇਣੀ ਹੁੰਦੀ ਪਰਮਿਸ਼ਨ ਦੇਣੀ ਹੁੰਦੀ ਐਗਜ਼ੀਕਟਿਵ ਅਸਟ੍ਰੇਟ ਨੇ ਉਹ ਦੱਸ ਦੇਣ ਕਿ ਇਹਦੀ ਮਨਜ਼ੂਰੀ ਹੋਈ ਆ। ਸੋ ਇਹ ਗੁੰਝਲਦਾਰ ਸਵਾਲ ਪਹਿਲਾਂ ਇਹ ਤੰਜ ਕੱਸਦੇ ਰਹੇ ਬਾਕੀ ਸਰਕਾਰਾਂ ਤੇ ਤੇ ਹੁਣ ਆਪਣੀ ਬਾਰ ਨੂੰ ਚੁੱਪ ਕਰਕੇ ਬੈਠੇ ਆ। ਸੋ ਇਹ ਦੇ ਬਾਰੇ ਤਾਂ ਕੱਲ ਨੂੰ ਬੈਠ ਕੇ ਉੱਥੇ ਵਿਚਾਰ ਕਰਾਂਗੇ। ਇੱਕ ਉਹ ਬੋੜਾ ਤਾਂ ਵੀ ਪੱਖ ਹੈ। ਜਿਹੜੀ ਵੱਡੀ ਗੱਲ ਮੈਨੂੰ ਪਤਾ ਲੱਗੀ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੋਲਰ ਜਿਨ੍ਹਾਂ ਦੀ ਪੱਕੀ ਰਿਹਾਈ ਲਈ ਫਾਈਲ ਜਿਹੜੀ ਕੇਜਰੀਵਾਲ ਕੋ ਗਈ ਸੀ ਤੇ ਉਹ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਆ। ਮੈਂ ਸਮਝਦਾ ਇਹ ਸਿਆਸੀ ਰੋਟੀਆਂ ਸੇਕਣ ਵਾਲੇ ਜਿਹੜੇ ਪੰਜਾਬ ਦੀ ਰਾਜ ਸੱਤਾ ਦੇ ਵਿੱਚ ਪਹਿਲਾਂ ਜਦੋਂ ਇਹਨਾਂ ਨੇ ਬੈਠਣ ਦਾ ਤੋਂ ਪਹਿਲਾਂ ਲੋਕਾਂ ਨਾਲ ਬੜੇ ਵੱਡੇ ਪੱਦਰ ਦੇ ਉੱਤੇ ਇਹ ਗੱਲਾਂ ਕੀਤੀਆਂ ਸੀ ਕਿ ਅਸੀਂ ਇਹ 24 24 ਘੰਟਿਆਂ ਦੇ ਮਸਲੇ ਹੱਲ ਕਰਦਾਂਗੇ ਬੰਦੀ ਸਿੰਘਾਂ ਵਾਲੇ ਮਸਲੇ ਹੱਲ ਕਰਦਾਂਗੇ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਉਹ ਆ ਜਿਹਦੀ ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ ਔਰ ਜੇ ਮੈਂ ਸਮਝਦਾ ਅੱਜ ਪੰਜਾਬ 'ਚ ਵੀ ਸਰਕਾਰ ਇਹਨਾਂ ਦੀ ਆ ਤੇ ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆ ਤੇ ਉਹਨੂੰ ਰਿਜੈਕਟ ਕਰਨਾ ਇਹ ਪੰਜਾਬ ਪ੍ਰਤੀ ਤੇ ਗੁਰਸਿੱਖੀ ਪ੍ਰਤੀ ਜਿਹੜੀ ਸਿੱਖਾਂ ਪਤੀ ਖਾਸ ਕਰਕੇ ਪੰਜਾਬ ਦੇ ਆ ਬਾਬਤ ਇਹ ਨੀਤੀ ਕਲੀਅਰ ਹੋ ਗਈ ਆ ਕਿ ਪੰਜਾਬ ਪੱਖੀ ਨਹੀਂਗੇ ਇਹ ਲੁੱਟ ਘਸੁੱਟ ਪੱਖੀ ਆ ਜਿਹਦੀ ਇਹ ਸਾਖ ਸਾਖ ਦੇ ਤੌਰ ਦੇ ਉੱਤੇ ਇਹ ਭੁੱਲਰ ਸਾਹਿਬ ਦੀ ਜਿਹੜੀ ਆ ਉਹ ਪਰਮਨੈਂਟ ਪ੍ਰੋਲ ਦੀ ਜਿਹੜੀ ਉਹ ਐਪਲੀਕੇਸ਼ਨ ਰਿਜੈਕਟ ਕੀਤੀ ਹੈ ਇਹਨਾਂ ਨੇ ਉਹ ਤੋਂ ਇਲਾਵਾ ਸਭ ਤੋਂ ਮਾੜੀ ਗੱਲ ਕਿ ਇਸ ਸੱਤਾ 'ਚ ਆਉਣ ਤੋਂ ਪਹਿਲਾਂ ਕੇਜਰੀ ਮਾਲ ਸਾਬ ਬਿਆਨ ਦੇ ਰਹੇ ਆ ਕਿ ਰਾਮ ਰਹੀਮ 24 ਘੰਟਿਆਂ 'ਚ ਮੈਂ ਬਰਗਾੜੀ ਕਾਂਡ ਦਾ ਮਸਲਾ ਸਾਰਾ ਹੱਲ ਕਰ ਦਊਗਾ ਤੇ ਸੈਂਟਰ ਦੀ ਸਰਕਾਰ ਵੀ ਮੈਂ ਤਾਂ ਕਹਿੰਨਾ ਵੀ ਉਹਨਾਂ ਨੂੰ ਜਿਹੜੀ ਜੇਲ ਹੈ ਉਹਦੇ ਘਰੇ ਹੀ ਬਣਾ ਦੇਣੀ ਚਾਹੀਦੀ ਰਾਮ ਰਹੀਮ ਦੇ ਮੇਰਾ ਖਿਆਲ ਹੈ ਲਗਭਗ 2 250 ਦਿਨ ਤੋਂ ਉੱਤੇ ਉਹ ਪ੍ਰੋਲ ਕੱਟ ਚੁੱਕਾ ਤੇ ਜੇਲੇ ਉੱਥੇ ਉਹਦੇ ਘਰ ਬਣਾ ਦੇਣ ਉਹਨੂੰ ਲੋੜ ਹੀ ਨਹੀਂ ਪ੍ਰੋਲ ਵਾਰ-ਵਾਰ ਜੂ ਆਉਂਦਾ ਉਹ ਉਹਦਾ ਉਹਲੇ ਜੇਲ੍ਹ ਵੀ ਪਰੋ ਆਪਣੇ ਉਥੇ ਘਰੇ ਹੁਣਾ ਪਰ ਇਹ ਘਰੇ ਵੀ ਬੜਾ ਦੇਣਾ ਚਾਹੀਦਾ ਸਭ ਕਾਨੂੰਨ ਛਿੱਕੇ ਤੇ ਟਾਂਕੇ ਰੋਸ ਹੁੰਦਾ ਖਾਸ ਕਰਕੇ ਸਿੱਖਾਂ ਦੇ ਵਿੱਚ ਵੀ ਕਿਹੜੀ ਗੱਲ ਆ ਵੀ ਜਿਹੜੀ ਐਡੀ ਤੁਹਾਨੂੰ ਪਿਆਰੀ ਲੱਗਦੀ ਉਹਨੂੰ ਬਾਰ-ਬਾਰ ਪਰੋਲ ਦਿਓ ਪਰੋਲ ਅਸੀਂ ਪਰੋਲ ਦੇ ਵਿਰੋਧੀ ਨਹੀਂ ਕਾਨੂੰਨ ਮੁਤਾਬਕ ਪਰੋਲ ਮਿਲਦੀ ਸਾਰਿਆਂ ਨੂੰ ਪਰ ਸਾਡੀ ਬਾਰ ਨੂੰ ਪਰੋਲ ਦਾ ਕਾਨੂੰਨ ਕਿੱਥੇ ਜਾਂਦਾ ਤੇ ਜੇ ਉਹਨੂੰ ਆਪਾਂ ਬਾਰ-ਬਾਰ ਬਾਰ-ਬਾਰ ਤੇ ਉਹ ਤੋਂ ਬਿਹਤਰ ਆ ਵੀ ਉਹਦਾ ਜਿਹੜਾ ਬੰਦਾ ਕੋਈ ਕਿੱਡੇ ਵੱਡੇ ਘਣਾਉਣੇ ਜੁਰਮਾਂ ਦੇ ਵਿੱਚ ਆ ਤੇ ਉਹਨੂੰ ਵੀ ਆਪਾਂ ਫਿਰ ਬਾਰ-ਬਾਰ ਜਿਹੜਾ ਆ ਪਰੋਲ ਦੇ ਕੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਨਹੀਂ ਚਾਰ ਵਾਰੀ ਸਾਰਾ ਸਾਲ ਹੀ ਤੇ ਜੇ ਇਦਾਂ ਰੱਖਣੀਆਂ ਤਾਂ ਫਿਰ ਉਹ ਪਰੋਲ ਉਹਨੂੰ ਪੱਕੀ ਦੇ ਕੇ ਘਰੇ ਉੱਥੇ ਬਹਾਗ ਦਿਓ ਘਰ ਉਹਦੇ ਆਪਣੇ ਮਾੜਾ ਮੋਟਾ ਜਿਹੜਾ ਆ ਉਹ ਦੂਜਾ ਤੀਜਾ ਕਰ ਲਓ ਪ੍ਰਧਾਨ ਜੀ ਰਾਜ ਉਹਨਾਂ ਦੀ ਜਿਹੜੀ ਗੱਲ ਉਹ ਸਭ ਤੋਂ ਭੈੜੀ ਕਿ ਕੋਈ ਸਾਡੇ ਫੈਂਸਜ ਹੁੰਦੇ ਆ ਜਿਹਦਾ 25 ਚਰਨ ਜਾਂ 65 ਹੋਵੇ ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਜਰ ਲਈ ਇਦਾਂ ਇਹ JOA P ਦੇ ਥੱਲੇ ਸੈਂਟਰ ਦੇ ਹੋਮ ਮਹਕਮੇ ਨੇ ਉਹਦੀ ਸੈਂਕਸ਼ਨ ਦੇਣੀ ਹੁੰਦੀ ਪ੍ਰੋਸੀਕਿਊਸ਼ਨ ਕਰਨ ਲਈ। ਇਸੇ ਤਰ੍ਹਾਂ ਤੇ 295 ਐ ਦੀ ਸੈਂਕਸ਼ਨ ਜਿਹੜੀ ਆ ਉਹ ਪੰਜਾਬ ਦੇ ਵਿੱਚ ਜੇ ਕੋਈ ਪਰਚਾ ਦਰਜ ਹੁੰਦਾ ਤੇ ਹੋਮ ਮਿਨਿਸਟਰ ਨੇ ਤੇ ਹੌਂਸ ਐਕਟਿੰਗ ਨੇ ਦੇਣੀ ਹੁੰਦੀ ਆ। ਤੇ ਮੈਨੂੰ ਅੱਜ ਪਤਾ ਲੱਗਾ ਭਈ ਇਹ ਜਿਹੜੇ 8 ਮੋਲਜਮ ਜਿਨ੍ਹਾਂ ਦੇ ਵਿੱਚ ਮੇਨ ਆਪਣਾ ਰਾਮ ਰਹੀਮ ਆ ਉਹਦੀ ਇਕੱਲੇ ਦੀ ਸੈਂਕਸ਼ਨ ਛੱਡਦੀ ਬਾਕੀ ਸੱਤਾਂ ਨੂੰ ਸੈਂਕਸ਼ਨ ਦੇ ਦਿੱਤੀ। ਤੇ ਅੱਜ ਕੇਜਰੀਵਾਲ ਨੂੰ ਪੁੱਛੋ ਭਈ ਜਿਹੜਾ 2 ਸਾਲ 3 ਸਾਲ ਪਹਿਲਾਂ ਇਹ ਲੈਕਚਰ ਕਰਦਾ ਸੀ ਭਈ 24 ਘੰਟੇ ਦੇ ਵਿੱਚ ਮਸਲਾ ਹੱਲ ਕਰਾਂਗੇ ਜੇਲਾਂ ਪਿੱਛੇ ਜਾਣਗੇ। ਉਹ ਜੇਲਾ ਪਿੱਛੇ ਗਏ ਦਾ ਹੈ ਪੌਣੇ 2 ਸਾਲ ਲੱਗਾ ਤੁਹਾਡੀ ਸੈਂਕਸ਼ਨ ਇਹ ਨਹੀਂ ਅਜੇ ਤੱਕ ਦਿੱਤੀ ਸੋ ਇਹ ਮਖੋਟੇ ਸਾਰੇ ਸੈਂਟਰ ਸਰਕਾਰ ਦੇ ਵੀ ਤੇ ਇਹਨਾਂ ਦੇ ਆਪ ਆਲਿਆਂ ਦੇ ਵੀ ਇਹ ਸਾਰੇ ਨੰਗੇ ਹੋ ਚੁੱਕੇ ਆ ਮੈਂ ਸਨੇਮਰ ਬੇਨਤੀ ਕਰਦਾ ਲੋਕਾਂ ਨੂੰ ਹੋਰ ਗਮਰਾਹ ਨਾ ਕਰੋ ਧਰਮ ਦੇ ਦੌਰ ਦੇ ਉੱਤੇ ਜਿਸ ਨੇ ਵੀ ਇਹ ਯਤਨ ਕੀਤਾ ਉਹ ਫਕੰਡਿਆ ਵਾਂਗੂ ਰੁਲ ਗਿਆ ਤੇ ਤੁਸੀਂ ਹੁਣ ਰੁਲ ਜਾਣਾ ਕਿਉਂਕਿ ਹਰ ਇੱਕ ਪੱਖ ਤੇ ਹਰ ਇੱਕ ਪੱਖ ਤੇ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਭੁੱਲਰ ਸਾਹਿਬ ਦੀ ਪਿਟੀਸ਼ਨ ਰਿਜੈਕਟ ਕਰ ਦਿੱਤੀ ਫੇਰੇ ਰਾਮ ਰਹੀਮ ਦੀ ਜਿਹੜੀ ਉਹ ਸੈਂਕਸ਼ਨ ਆ ਉਹ ਪਾਉਣੇ 2 ਸਾਲਾਂ ਦੀ ਫਾਈਲ ਦੱਬ ਕੇ ਤੁਸੀਂ ਬੈਠੇ ਆ ਸੋ ਮੈਂ ਇਹ ਸਾਰੇ ਸਿੱਖ ਪੰਥ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕੋਈ ਬਿਆਦਬੀ ਹੋਵੇ ਕੋਈ ਸਿੱਖ ਪੰਥ ਦੇ ਮਸਲੇ ਹੋਣ ਇਹਨਾਂ ਨੂੰ ਇੱਕ ਤਰਜ ਤੇ ਦੇਖਿਆ ਕਰੋ ਇੱਕ ਤਰਜ ਤੇ ਇਹਨਾਂ ਨੂੰ ਬਾਚਿਆ ਕਰੋ ਨਾ ਕਿ ਕਿਸੇ ਲਈ ਕੋਸ਼ ਕਿਸੇ ਲਈ ਕੋਸ ਤੇ ਇਹ ਜਿਹੜੇ ਹੁਣ ਸਾਡੇ ਸਾਹਮਣੇ ਆ ਉਹ ਸਾਰਾ ਕੁਝ ਜਿਹੜਾ ਨੰਗਾ ਹੋ ਕੇ ਸਾਹਮਣੇ ਆ ਗਿਆ ਸੋ ਗੁਰੂ ਕਿਰਪਾ ਕਰੇ ਮੈਂ ਜਿਹੜਾ ਇਹ ਮਸਲਾ ਵੋ ਆਪਣੇ ਸੁਲਤਾਨਪੁਰ ਵਾਲਾ ਇਹ ਬੈਠ ਕੇ ਕੱਲ ਨੂੰ ਅਸੀਂ ਉਹਦੇ ਬਾਰੇ ਕੀ ਰੂਪरेखा ਲਿਖਣੀ ਆ ਉਹਦਾ ਕੱਲ ਨੂੰ ਜਾ ਕੇ ਫਿਰ ਅੰਮ੍ਰitsar ਬੈਠ ਕੇ ਉਹਦੇ ਬਾਰੇ ਫਿਰ ਕੋ ਵਿਚਾਰ ਰੱਖਣ ਮੈਂ ਬੋਲੂਗਾ ਸੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ